ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਰਾ ਮਹਾ ਮਾਝ ਮਹੱਲਾ ਪੰਜਵਾਂ, ਘਰ ਚੌਥਾ। ਏਕ ਓੰਕਾਰ ਸਤ ਗੁਰ ਪ੍ਰਸਾਦ। ਫਲ ਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟਿਆਏ। ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਫਲ ਗੁਣ ਆਨੰਦ ਅਪਾਰ ਜਨਾ, ਹਰ ਸੱਜਣ ਪ੍ਰਗਟਿਆਏ। ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਸੇਜ ਸੁਹਾਵੀ ਸਰਬ ਸੁਖ, ਹੁਣ ਦੁਖਾ ਨਾਹੀ ਜਾਏ। ਇਛ ਪੁੰਨੀ ਵਡ ਭਾਗਣੀ, ਵਰ ਪਾਇਆ ਹਰ ਰਾਏ। ਮਿਲ ਸਹੀਆ ਮੰਗਲ ਗਾਵਹੀ, ਗਵੀ ਗੁਈਤ ਗੋਬਿੰਦ ਲਾਏ। ਮਿਲ ਸਹੀਆ ਮੰਗਲ ਗਾਵਹੀ, ਗੀਤ ਗੋਬਿੰਦ ਲਾਏ। ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੈ ਨਾ ਲਾਏ। ਹਲਤ ਪਲਤ ਸਵਾਰੇ ਉਨ, ਨਿਹਚਲ ਦਿੱਤਿ ਨ ਜਾਏ। ਸੰਸਾਰ ਸਾਗਰ ਤੇ ਰਖੇ ਉਨ, ਬਹੁੜ ਨਾ ਜਨਮੇ ਧਾਏ। ਜਿਹਬਾ ਏਕ ਅਨੇਕ ਗੁਣ, ਤਰੇ ਨਾਨਕ ਚਰਨੀ ਪਾਏ। ਹਲ ਗੁਣ ਨਿਤ ਸਲਾਈਐ, ਇਸ ਨੂੰ ਤਿਲ ਨਾ ਤਮਾਏ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਸਰਣੀ ਪਾਏ। ਹਲ ਗੁਣ ਨਿਤ ਸਲਾਈਐ, ਜਿਸ ਨੂੰ ਤਿਲ ਨਾ ਤਮਾਏ। ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ।
ਹਰ ਗੁਰ ਪੂਰਾ ਅਰਾਧਿਆ, ਦਰਗਹਿ ਸੱਚ ਖਰੇ। ਸਰਬ ਸੁਖਾ ਨਿਧ ਚਰਨ ਹਰ, ਭੌਜਲ ਬਿਖਮ ਤਰੇ। ਪ੍ਰੇਮ ਭਗਤ ਤਿਨ ਪਾਈਆ, ਵਿਖਿਆ ਨਾਹੀ ਜਰੇ। ਊੜ ਗਏ ਦੁਬਿਧਾ ਨਸੀ, ਪੂਰਨ ਸੱਚ ਭਰੇ। ਪਾਰ ਬ੍ਰਹਮ ਪ੍ਰਭ ਸੇਵਦੇ, ਬਲ ਅੰਦਰ ਇਕ ਤਰੇ। ਮਹਾ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਮਹਾ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਮੂਹ ਸੰਗਤਾਂ ਦੇ ਭਾਈ ਵੱਡੇ ਭਾਗ ਹਨ ਜੋ ਅੰਮ੍ਰਿਤ ਵੇਲੇ ਤੋਂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਇਹ ਮਹੀਨੇ ਨੂੰ ਸਫਲ ਬਣਾ ਰਹੇ ਹੋ, ਜੀਵਨ ਦੀਆਂ ਘੜੀਆਂ ਸਫਲ ਬਣਾ ਰਹੇ ਹੋ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਇਸ ਮਹੀਨੇ ਦੇ ਫਲਵਰ ਉਪਦੇਸ਼ ਬਖਸ਼ਦੇ ਹਨ। ਜੋ ਮਾਘ ਦਾ ਮਹੀਨਾ ਗੁਜ਼ਰਿਆ ਹੈ ਅਤੇ ਫਲਗੁਨ ਫੱਗਣ ਦਾ ਮਹੀਨਾ ਜਿਹੜਾ ਆਰੰਭ ਹੋਇਆ ਹੈ, ਇਹ ਦੇਸੀ ਸਾਲ ਦਾ ਅਖੀਰਲਾ ਮਹੀਨਾ ਮੰਨਿਆ ਜਾਂਦਾ, ਬਾਰ੍ਹਵਾਂ ਮਹੀਨਾ ਹੈ। ਅਗਲੇ ਮਹੀਨੇ ਨਵਾਂ ਸਾਲ ਆਰੰਭ ਹੋਣਾ ਹੈ ਤੇ ਸਿਆਲ ਰੁੱਤ ਤੋਂ ਬਾਅਦ ਇਹ ਗਰਮੀ ਦਾ ਪਹਿਲਾ ਮਹੀਨਾ ਮੰਨਿਆ ਜਾਂਦਾ ਹੈ, ਜਿੱਥੋਂ ਰੁੱਤ ਚੇਂਜ ਹੁੰਦੀ ਹੈ, ਰੁੱਤ ਬਦਲਦੀ ਹੈ, ਕਿਉਂਕਿ ਸਰਦੀ ਖਤਮ ਹੋ ਜਾਂਦੀ ਹੈ, ਗਰਮੀ ਦੀ ਆਰੰਭਤਾ ਹੁੰਦੀ ਹੈ ਇਸ ਮਹੀਨੇ ਤੋਂ। ਤੇ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਬਾਰਾਂ ਮਾਹ ਦੀ ਵਿੱਚ ਬਾਰਾਂ ਮਹੀਨਿਆਂ ਦੇ ਸਾਨੂੰ ਉਪਦੇਸ਼ ਬਖਸ਼ਦੇ ਹਨ। ਉੱਥੇ ਸਾਨੂੰ ਜੀਵਾਂ ਨੂੰ ਪਰਮੇਸ਼ਰ ਦੇ ਲੜ ਲਾਉਂਦੇ ਹਨ ਪਾਤਸ਼ਾਹ ਜੀ। ਬਾਰਾਂ ਮਹਾ ਮਾਝ ਰਾਗ ਦੇ ਵਿੱਚ ਪਾਤਸ਼ਾਹ ਜੀ ਨੇ ਇਹਨਾਂ ਦਾ ਉਚਾਰਨ ਕੀਤਾ। ਚੌਥੇ ਘਰ ਸੁਰ ਤਾਲ ਦੇ ਵਿੱਚ ਗਾਣ ਦੀ ਪਾਤਸ਼ਾਹ ਜੀ ਹਦਾਇਤ ਕਰਦੇ ਹਨ ਅਤੇ ਬਚਨ ਕਰਦੇ ਹਨ, ਇਸ ਮੇਲੇ ਦੇ ਉਪਦੇਸ਼ ਬਖਸ਼ਦੇ ਹਨ ਜੀ। ਫਲ ਗੁਣ ਆਨੰਦ ਪਾਰ ਜਨਾ, ਹਰ ਸੱਜਣ ਪ੍ਰਗਟ ਆਏ।
ਸਤਿਗੁਰੂ ਜੀ ਪੰਜਵੇਂ ਪਾਤਸ਼ਾਹ ਜੀ ਬਚਨ ਕਰਦੇ ਨੇ, ਕਹਿੰਦੇ ਫਲਗੁਣ ਮਹੀਨਾ ਹੈ, ਭਾਵੇਂ ਕਿ ਅਸੀਂ ਪੰਜਾਬੀ 'ਚ ਫੱਗਣ ਦਾ ਮਹੀਨਾ ਕਹਿੰਦੇ ਆ, ਗੁਰਮੁਖੀ ਮੁਤਾਬਕ ਇਹਨੂੰ ਫਲਗੁਣ ਕਿਹਾ ਜਾਂਦਾ ਹੈ। ਇਸ ਵਿੱਚ ਬਾਹਰਮੁਖੀ ਲੋਕ ਆਨੰਦ ਮਾਣਦੇ ਹਨ। ਮਹਾਰਾਜ ਜੀ ਕਹਿੰਦੇ ਫਲਗੁਣ ਆਨੰਦ ਅਪਾਰ ਜਨਾ, ਹਰ ਸੱਜਣ ਪ੍ਰਗਟ ਆਏ। ਆਮ ਲੋਕ ਜਿਹੜੇ ਹਨ ਇਸ ਮਹੀਨੇ ਦੇ ਵਿੱਚ ਬਦਲਦੀ ਰੁੱਤ ਦਾ ਮਹੀਨਾ ਹੈ, ਜਿਹਨੂੰ ਹੋਲੀਆਂ ਦਾ ਮਹੀਨਾ ਵੀ ਕਿਹਾ ਜਾਂਦਾ ਹੈ। ਇਸੇ ਮਹੀਨੇ ਵਿੱਚ ਹੋਲੀਆਂ ਤੇ ਹੋਲਾ ਮਹੱਲਾ ਹੁੰਦਾ ਸਤਿਗੁਰਾਂ ਦਾ, ਅਖੀਰ ਤੇ ਹੋਲਾ ਮਹੱਲਾ ਹੈ। ਤੇ ਸੰਗਤ ਜੀਓ, ਆਮ ਲੋਕ ਜਿਹੜੇ ਹਨ ਉਹ ਰੰਗ ਪਾ ਕੇ ਖੁਸ਼ੀ ਮਨਾਉਂਦੇ ਹਨ। ਕਈ ਪਾਸੇ ਲੋਕ ਗੰਦਗੀ ਵੀ ਉੱਪਰ ਸੱਟਦੇ ਹਨ, ਕਈ ਤਰ੍ਹਾਂ ਦੀਆਂ ਚੀਜ਼ਾਂ ਸੱਟ ਕੇ ਲੋਕ ਖੁਸ਼ੀ ਬਾਹਰੋਂ ਮਹਿਸੂਸ ਕਰਦੇ ਹਨ ਸਰੀਰ ਕਰਕੇ, ਆਤਮਾ ਦੀ ਖੁਸ਼ੀ ਨਹੀਂ ਹੈ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਇਸ ਸੰਸਾਰ ਦੇ ਵਿੱਚ ਲੋਕ ਐਸੇ ਹਨ ਸਮਾਜਿਕ ਤੌਰ ਤੇ ਜਿਹੜੇ ਰੰਗ ਤਮਾਸ਼ਿਆਂ ਦੇ ਉੱਤੇ ਹੀ ਆਪਣੇ ਆਪ ਨੂੰ ਖੁਸ਼ ਸਮਝਦੇ ਹਨ। ਕੋਈ ਕਈ ਤਰ੍ਹਾਂ ਦਾ ਰੰਗ ਪਾਉਂਦਾ, ਕੋਈ ਕਈ ਤਰ੍ਹਾਂ ਦੀ ਕਈ ਤਰ੍ਹਾਂ ਦੀਆਂ ਵਸਤੂਆਂ ਚੀਜ਼ਾਂ ਪਾ ਕੇ ਗੰਦਗੀ ਸੁੱਟ ਕੇ ਵੀ ਲੋਕ ਹੋਲੀ ਮਨਾਉਂਦੇ ਹਨ। ਕਈ ਪਾਸੇ ਬਹੁਤ ਬੁਰਾ ਹਾਲ ਹੈ। ਕਈ ਇਲਾਕਿਆਂ ਵਿੱਚ ਬਹੁਤ ਜ਼ਿਆਦਾ ਹੋਲੀ ਜਿੱਥੇ ਮਨਾਈ ਜਾਂਦੀ ਹੈ, ਉੱਥੇ ਗੰਦਗੀ ਵੀ ਸੁੱਟਦੇ ਹਨ ਉੱਪਰ, ਤੇ ਕੋਈ ਰੋਕ ਵੀ ਨਹੀਂ ਸਕਦਾ ਉੱਥੇ। ਉੱਥੇ ਨਸ਼ੇ ਕੀਤੇ ਜਾਂਦੇ ਹਨ, ਨਸ਼ੇ ਦੀ ਨੂੰ ਯੂਜ਼ ਕਰਕੇ ਹੋਲੀ ਮਨਾਈ ਜਾਂਦੀ ਹੈ ਤੇ ਦੁਰਵਰਤੋਂ ਕੀਤੀ ਜਾਂਦੀ ਹੈ। ਪਰ ਸਤਿਗੁਰੂ ਜੀ ਸਾਨੂੰ ਇਹਨਾਂ ਚੀਜ਼ਾਂ ਤੋਂ ਮਹਾਰਾਜ ਜੀ ਉੱਚਾ ਉਠਾ ਕੇ ਆਤਮਾ ਦੀ ਗੱਲ ਕਰਦੇ ਹਨ। ਸਤਿਗੁਰੂ ਜੀ ਕਹਿੰਦੇ ਭਾਈ ਉੱਥੇ ਜਿਨ੍ਹਾਂ ਨੇ ਸੱਚੇ ਮਾਲਕ ਦਾ ਰੰਗ ਚਾੜ੍ਹ ਲਿਆ, ਸੱਜਣ ਨਾਲ ਜਿਨ੍ਹਾਂ ਦਾ ਪ੍ਰੇਮ ਪੈ ਗਿਆ, ਸੱਚੇ ਪਤੀ ਪਰਮਾਤਮਾ ਨਾਲ ਜਿਨ੍ਹਾਂ ਦਾ ਮੇਲ ਹੋ ਗਿਆ, ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਅੰਦਰੋਂ ਰੰਗ ਚੜ੍ਹਦਾ, ਜਿਹਦੇ ਪਰਸਾਏ ਸਤਿਗੁਰੂ ਜੀ ਬਚਨ ਕਰਦੇ ਹਨ, ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤ ਲਾਲ ਦੇਵ। ਮਹਾਰਾਜ ਜੀ ਕਹਿੰਦੇ ਅਸੀਂ ਤਾਂ ਇਸ ਨੂੰ ਹੋਲੀ ਸਮਝਦੇ ਹਾਂ। ਸੱਚੇ ਪਾਤਸ਼ਾਹ ਜੀ ਕਹਿੰਦੇ ਕਹਿੰਦੇ ਸੱਚੇ ਨਾਮ ਦਾ ਰੰਗ ਲੱਗ ਗਿਆ ਗੁਰੂ ਮਾ ਗੁਰਮੁਖ ਪਿਆਰਿਆਂ ਨੂੰ, ਜਿਹੜਾ ਉਤਰਦਾ ਹੀ ਨਹੀਂ। ਇਹ ਤਾਂ ਉਤਰ ਜਾਣਾ, ਪਾਤਸ਼ਾਹ ਜੀ ਕਹਿੰਦੇ ਧੁੱਪ ਜਾਣਾ, ਲਹਿ ਜਾਣਾ, ਉਤਰ ਜਾਣਾ, ਪਰ ਜਿਹੜਾ ਸਾਡੀ ਆਤਮਾ ਨੂੰ ਪਰਮੇਸ਼ਰ ਨੇ ਰੰਗ ਦੇਤਾ, ਲਾਤਾ ਲਾਲ ਰੰਗ, ਕੁਸੁੰਬੇ ਦੀ ਤਰ੍ਹਾਂ ਪੱਕਾ ਹੈ। ਮਹਾਰਾਜ ਜੀ ਕਹਿੰਦੇ ਉਹ ਲਹਿੰਦਾ ਨਹੀਂ, ਆਤਮਾ ਤੇ ਚੜਿਆ, ਕਹਿੰਦੇ ਉਹਨੂੰ ਕੋਈ ਤਾਰ ਨਹੀਂ ਸਕਦਾ। ਹਰ ਸੱਜਣ ਪ੍ਰਗਟ ਆਏ, ਜਿਨ੍ਹਾਂ ਨੇ ਮਹਾਰਾਜ ਜੀ ਕਹਿੰਦੇ ਉਹ ਸੱਜਣ ਹਰੀ ਨੂੰ ਪ੍ਰਗਟ ਕਰ ਲਿਆ, ਹਿਰਦੇ ਦੇ ਵਿੱਚ ਪ੍ਰਕਾਸ਼ ਕਰ ਲਿਆ, ਤੇ ਮਹਾਰਾਜ ਜੀ ਕਹਿੰਦੇ ਉਹਨਾਂ ਲਈ ਇਹ ਸਮਾਂ, ਇਹ ਦਿਨ, ਇਹ ਮਹੀਨਾ ਭਾਗਾਂ ਭਰਿਆ ਹੈ। ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ, ਤੇ ਮਹਾਰਾਜ ਜੀ ਕਹਿੰਦੇ ਸਤਪੁਰਸ਼ਾਂ ਦੀ ਸੰਗਤ ਕਰਨੀ, ਸੱਚੇ ਪਾਤਸ਼ਾਹ ਦੀ ਸੰਗਤ ਵਿੱਚੋਂ ਨਾ ਸੰਤ ਸਹਾਈ RAM ਕੇ। ਮਹਾਰਾਜ ਜੀ ਕਹਿੰਦੇ ਉਹਨਾਂ ਨੇ ਸਹਾਇਤਾ ਕਰਨੀ ਹੈ ਸਾਡੀ, ਉਹ RAM ਦੇ ਨਾਲ ਸਾਨੂੰ ਮੇਲ ਦੇਣਾ, ਰਮੇ ਹੋਏ ਪਰਮਾਤਮਾ ਦੇ ਨਾਲ, ਪ੍ਰਭੂ ਨਾਲ ਸਾਡਾ ਮੇਲ ਕਰਾਉਣ ਵਾਲੇ ਵਿਚੋਲੇ ਸਤਿਗੁਰੂ ਹਨ, ਜਾਂ ਸੱਚੇ ਪਾਤਸ਼ਾਹ ਦੇ ਗੁਰਸਿੱਖ ਪਿਆਰੇ ਸਤਪੁਰਸ਼। ਤੇ ਸਾਧ ਸੰਗਤ ਜੀ, ਉਹ ਸੱਚੇ ਮਾਲਕ ਨਾਲ ਸਾਡਾ ਮੇਲ ਕਰਾ ਦੇਣਗੇ। ਪਾਤਸ਼ਾਹ ਜੀ ਕਹਿੰਦੇ ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਜਦੋਂ ਕਿਰਪਾ ਕਰ ਦੇਣ ਤਾਂ ਮਹਾਰਾਜ ਜੀ ਕਹਿੰਦੇ ਹਰੀ ਦੇ ਵਿੱਚ, RAM ਦੇ ਵਿੱਚ ਉਹ ਮੇਲ ਕਰਾ ਦਿੰਦੇ ਹਨ। ਸੇਜ ਸੁਹਾਵੀ ਸਰਬ ਸੁਖ ਹੋਰ ਦੁੱਖਾ ਨਾਹੀ ਜਾਏ। ਤੇ ਮਹਾਰਾਜ ਜੀ ਕਹਿੰਦੇ ਜਿਵੇਂ ਇੱਕ ਪਤੀ ਵਰਤਾ ਇਸਤਰੀ ਉਸ ਸੇਜ ਦਾ ਸੁੱਖ ਮਾਣਦੀ ਆਪਣੇ ਪਤੀ ਦੇ ਨਾਲ, ਕਹਿੰਦੇ ਇਸੇ ਤਰ੍ਹਾਂ ਹੀ ਗੁਰਮੁਖ ਜਨ ਉਹ ਸਖੀ ਸਹੇਲੜੀਆਂ ਸੱਚੇ ਮਾਲਕ ਪ੍ਰਭੂ ਸੱਚੇ ਪਾਤਸ਼ਾਹ ਜੀ ਹਿਰਦੇ ਵਿੱਚ ਆਪਣੇ ਸੇਜ ਵਿਛਾ ਕੇ ਉਸ ਪ੍ਰਭੂ ਦਾ ਆਨੰਦ ਮਾਣਦੀਆਂ ਹਨ, ਉਹ ਦੁੱਖਾਂ ਨੂੰ ਫਿਰ ਕੱਟ ਦਿੰਦੇ ਹਨ। ਸੇਜ ਸੁਹਾਵੀ ਸਰਬ ਸੁਖ। ਮਹਾਰਾਜ ਜੀ ਕਹਿੰਦੇ ਉਹ ਵੀ ਸੇਜ ਬਹੁਤ ਸੋਹਣੀ ਹੈ ਜਿਹੜੀ ਅੰਦਰ ਵਿਛਦੀ ਹੈ ਹਿਰਦੇ ਵਿੱਚ, ਤੇ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਮਹਾਰਾਜ ਜੀ ਕਹਿੰਦੇ ਹੁਣ ਦੁੱਖ ਨਾਹੀ ਜਾਏ। ਮਹਾਰਾਜ ਜੀ ਕਹਿੰਦੇ ਹੁਣ ਦੁੱਖ ਨੇੜੇ ਨਹੀਂ ਆ ਸਕਦੇ। ਇਛ ਪੁੰਨੀ ਵਡ ਭਾਗਨੀ ਵਰ ਪਾਇਆ ਹਰ ਰਾਏ। ਤੇ ਮਹਾਰਾਜ ਜੀ ਕਹਿੰਦੇ ਵੱਡੇ ਭਾਗਾਂ ਵਾਲਿਆਂ ਨੂੰ ਸਤਸੰਗੀ ਜਨ, ਉਹਨਾਂ ਦੀਆਂ ਸਾਰੀਆਂ ਇੱਛਾ ਪੂਰਨ ਹੋ ਜਾਂਦੀਆਂ ਨੇ। ਇਛ ਪੁੰਨੀ ਵਡ ਭਾਗਨੀ। ਮਹਾਰਾਜ ਜੀ ਕਹਿੰਦੇ ਉਹ ਵੱਡੇ ਭਾਗਾਂ ਵਾਲੀ ਜੀਵ ਇਸਤਰੀ ਹੈ ਜਿਹਦੀ ਇੱਛਾ ਪੂਰਨ ਹੋ ਗਈ। ਮਹਾਰਾਜ ਜੀ ਕਹਿੰਦੇ ਜਿੰਨੇ ਪਤੀ ਪਰਮੇਸ਼ਰ ਦੀ ਬੁੱਕਲ ਦਾ ਸੁੱਖ ਮਾਣ ਲਿਆ, ਸੇਜ ਦਾ ਸੁੱਖ ਲੈ ਲਿਆ। ਮਿਲ ਸਹੀਆਂ ਮੰਗਲ ਗਾਵਹੀ ਗੀਤ ਗੋਬਿੰਦ ਲਾਏ। ਫਿਰ ਮਹਾਰਾਜ ਜੀ ਕਹਿੰਦੇ ਅੰਦਰੋਂ ਵੀ ਤੇ ਬਾਹਰੋਂ ਵੀ ਸਖੀਆਂ ਸਹੇਲੀਆਂ ਮਿਲ ਕੇ ਸਤਸੰਗ ਕਰਦੀਆਂ ਹਨ। ਮਿਲ ਸਹੀਆਂ ਮੰਗਲ ਗਾਵਈ, ਸਹੀਆਂ ਨੂੰ ਸਖੀਆਂ ਸਹੇਲੀਆਂ। ਮਹਾਰਾਜ ਜੀ ਕਹਿੰਦੇ ਜੀਵ ਸਖੀਆਂ ਸਹੇਲੀਆਂ ਨਾਲ ਮਿਲ ਕੇ ਮਹਾਰਾਜ ਜੀ ਕਹਿੰਦੇ ਜੀਵ ਰੂਪ ਇਸਤਰੀ ਫਿਰ ਉਹਦੇ ਖੁਸ਼ੀ ਦੇ ਗੀਤ ਗਾਉਂਦੀ ਹੈ। ਜਿਵੇਂ ਕਿ ਵਿਆਹ ਹੁੰਦਾ ਹੈ ਨਾ, ਸਾਰੀਆਂ ਸਖੀਆਂ ਭੈਣਾਂ ਮਿਲ ਕੇ ਉਹ ਵਿਆਹ ਦੇ ਵਿੱਚ ਸੁਹਾਗ ਘੋੜੀਆਂ ਗਾਉਂਦੀਆਂ ਨੇ ਮਿਲ ਕੇ, ਉਹ ਖੁਸ਼ੀ ਦੇ ਗੀਤ ਗਾਏ ਜਾਂਦੇ ਆ। ਇਸੇ ਤਰ੍ਹਾਂ ਗੁਰਮੁਖ ਜਨ ਮਿਲ ਕੇ ਸਤਿਗੁਰੂ ਜੀ ਕਹਿੰਦੇ ਉਹ ਮਾਲਕ ਦੇ ਗੀਤ ਗਾਉਂਦੇ ਹਨ, ਗੋਬਿੰਦ ਨੂੰ ਅਲਾਪਦੇ ਹਨ, ਉਹ ਮਾਲਕ ਦੀ ਉਸਤਤ ਕਰਦੇ ਹਨ। ਇਸੇ ਤਰ੍ਹਾਂ ਹੀ ਗੁਰਮੁਖ ਪਿਆਰਾ ਜਿਹਦਾ ਹਿਰਦਾ ਰੂਪੀ ਹਿਰਦੇ ਵਿੱਚ ਇੰਦਰੇ ਇੰਦਰੀਆਂ ਵੀ ਸਖੀਆਂ, ਮਹਾਰਾਜ ਜੀ ਕਹਿੰਦੇ ਉਹ ਵੀ ਮੰਗਲ ਗਾਉਂਦੀਆਂ ਹਨ, ਗੀਤ ਗਾਉਂਦੀਆਂ ਹਨ, ਗੋਬਿੰਦ ਅਲਾਏ ਉਹਨੂੰ ਉਲਾਪਦੀਆਂ ਹਨ। ਹਰ ਜਿਹਾ ਅਵਰ ਨਾ ਦਿਸਈ ਕੋਈ ਦੂਜਾ ਲਵੇ ਨਾ ਲਾਏ। ਫਿਰ ਉਹਨਾਂ ਨੂੰ ਮਹਾਰਾਜ ਜੀ ਕਹਿੰਦੇ ਦੂਜਾ ਕੋਈ ਦੂਈ ਨਜ਼ਰ ਹੀ ਨਹੀਂ ਆਉਂਦੀ। ਸਾਡੇ 'ਚ ਦੂਈ ਧੀ ਹੈ ਨਾ।
ਮਹਾਰਾਜ ਜੀ ਕਹਿੰਦੇ ਗੁਰਮੁਖ ਜਨ ਸਤਪੁਰਸ਼ ਉਹ ਜਿਹਾ ਨਾ ਅਵਰ ਨਾ ਦਿਸੀ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਕੋਈ ਦੂਜਾ ਦਿਖਦਾ ਹੀ ਨਹੀਂ, ਪ੍ਰਭੂ ਹੀ ਨਜ਼ਰ ਆਉਂਦਾ। ਹਰੀ ਦਿਖਦੇ ਹਨ, ਹਰ ਪਾਸੇ ਉਹਨਾਂ ਦਾ ਸਰੂਪ ਨਜ਼ਰ ਆਉਂਦਾ। ਹਰ ਜਿਹਾ ਅਵਰ ਨਾ ਦਿਸੀ, ਉਹਦੇ ਬਰਾਬਰ ਉਹਦੇ ਤੁੱਲ ਪਾਤਸ਼ਾਹ ਜੀ ਕਹਿੰਦੇ ਸੱਚੇ ਪਾਤਸ਼ਾਹ ਕੋਈ ਨਹੀਂ ਹੈ। ਸ੍ਰਿਸ਼ਟੀ ਦੇ ਵਿੱਚ, ਦੁਨੀਆ ਦੇ ਵਿੱਚ ਅਜਿਹਾ ਕੋਈ ਹੈ ਹੀ ਨਹੀਂ ਜਿਹੜਾ ਉਹਦਾ ਬਰਾਬਰੀ ਕਰ ਸਕੇ, ਉਹਦੇ ਤੁੱਲ ਬੈਠ ਸਕੇ। ਬੜੇ ਆਏ ਚਲੇ ਗਏ ਦੁਨੀਆ ਤੋਂ, ਜਿਹੜੇ ਬਰਾਬਰੀ ਕਰਨ ਆ ਗਏ ਉਹਨਾਂ ਨੂੰ ਖਾਕ ਵਿੱਚ ਰਲਾਤਾ ਉਹਨੇ, ਖਾਕ ਬਣ ਕੇ ਚਲੇ ਗਏ, ਉਹਨਾਂ ਦੀ ਧੂੜ ਉੱਡ ਗਈ। ਤੇ ਮਹਾਰਾਜ ਜੀ ਵਰਗਾ ਕੋਈ ਵਾਲ ਨਹੀਂ ਵਿੰਗਾ ਕਰ ਸਕਦਾ ਸਤਿਗੁਰਾਂ ਦਾ। ਮਹਾਰਾਜ ਜੀ ਸਮਰੱਥ ਗੁਰੂ ਹਨ। ਹਰ ਜਿਹਾ ਅਵਰ ਨਾ ਦਿਸੀ, ਕੋਈ ਦੂਜਾ ਲਵੇ ਨਾ ਲਾਏ। ਮਹਾਰਾਜ ਜੀ ਕਹਿੰਦੇ ਕੋਈ ਦਿਸਦਾ ਹੀ ਨਹੀਂ, ਨਜ਼ਰ ਨਹੀਂ ਹੁੰਦਾ ਦੂਈ। ਮਹਾਰਾਜ ਜੀ ਕਹਿੰਦੇ ਸੰਸਾਰ ਨੂੰ ਤੋਂ ਮਹਾਰਾਜ ਜੀ ਕਹਿੰਦੇ ਉੱਚੇ ਉੱਠ ਕੇ ਉਹ ਪ੍ਰਭੂ ਨਾਲ ਉਹਨਾਂ ਦਾ ਪਿਆਰ ਪੈ ਜਾਂਦਾ। ਹਲਤ ਪਲਤ ਸਵਾਰੇ ਉਨ ਨਿਹਚਲ ਦਿੱਤੇ ਨ ਜਾਏ। ਹਲਤ ਪਲਤ ਦਾ ਭਾਵ ਹੁੰਦਾ ਲੋਕ ਪਰਲੋਕ। ਲੋਕ ਅਤੇ ਪਰਲੋਕ ਵਿੱਚ ਉਹ ਸੁੱਖ ਮਾਣਦੇ ਹਨ। ਪਹਿਲੋਂ ਲੋਕ ਸਵਾਰਨਾ ਪੈਂਦਾ, ਫਿਰ ਪਰਲੋਕ ਦਾ ਸੁੱਖ ਮਿਲਦਾ। ਜੇ ਅਸੀਂ ਲੋਕ ਨਹੀਂ ਸਵਾਰ ਸਕੇ, ਸੰਸਾਰ ਵਿੱਚ ਅਸੀਂ ਮਿਹਨਤ ਨਹੀਂ ਕਰ ਸਕੇ, ਆਪਣਾ ਆਪਣੀ ਸਵਾਰਿਆ, ਫਿਰ ਪ੍ਰਭੂ ਦੇ ਪਰਲੋਕ ਦਾ ਸੁੱਖ ਨਹੀਂ ਸਾਨੂੰ ਮਿਲੇਗਾ। ਲੋਕ ਪਰਲੋਕ ਦਾ ਸੁੱਖ, ਜਿਵੇਂ ਲੋਕ ਦਾ ਸੁੱਖ ਪਾਣਾ ਪਵੇਗਾ, ਫਿਰ ਪਰਲੋਕ ਦੇ ਵਿੱਚ ਮਹਾਰਾਜ ਜੀ ਸੁੱਖ ਦੇਣਗੇ। ਹਲਤ ਪਲਤ ਸਵਾਰ ਉਨ ਨਿਹਚਲ ਦਿੱਤੇ ਨ ਜਾਏ। ਮਹਾਰਾਜ ਜੀ ਕਹਿੰਦੇ ਹਲਤ ਪਲਤੀ ਉਹ ਸਵਾਰ ਦਿੰਦਾ ਮਾਲਕ। ਮਹਾਰਾਜ ਜੀ ਕਹਿੰਦੇ ਉਹ ਲੋਕ ਪਰਲੋਕ ਸਹੇਲਾ ਬਣਾ ਦਿੰਦਾ। ਸੰਸਾਰ ਸਾਗਰ ਤੇ ਰੱਖੇ ਉਨ ਬੋੜ ਨਾ ਜਨਮੈ ਧਾਏ। ਇਹ ਬਲਦਾ ਸੰਸਾਰ ਹੈ, ਇਹ ਅੱਗ ਦਾ ਸੰਸਾਰ ਹੈ, ਸ੍ਰਿਸ਼ਟੀ ਮਾਇਆ ਦਾ ਅੱਗ ਇੱਥੇ ਬਲਦੀ ਹੈ, ਤ੍ਰਿਸ਼ਨਾ ਦੀ ਅੱਗ, ਜਿਹਦੇ ਵਿੱਚੋਂ ਮਹਾਰਾਜ ਜੀ ਪਾਰ ਕਰਦੇ ਹਨ। ਸੰਸਾਰ ਸਾਗਰ ਤੇ ਰੱਖਿਓ ਮਹਾਰਾਜ ਜੀ ਕਹਿੰਦੇ ਸੰਸਾਰ ਭਵ ਸਾਗਰ ਤੋਂ ਉਹ ਰੱਖ ਲੈਂਦੇ ਹਨ, ਬਹੁੜ ਜੂਨਾਂ ਤੋਂ ਬਚਾ ਲੈਂਦੇ ਹਨ। ਬਹੁੜ ਨਾ ਜਨਮੇ ਧਾਏ। ਮਹਾਰਾਜ ਜੀ ਕਹਿੰਦੇ ਉਹਦੇ ਵਿੱਚ ਨਹੀਂ ਧੱਕਿਆ ਜਾਂਦਾ, ਫਿਰ ਤੂੰ ਉਹਦੇ ਵਿੱਚ ਧੱਕਿਆ ਨਹੀਂ ਜਾਂਦਾ, ਬਹੁੜ ਜੂਨਾਂ ਤੋਂ ਤੇਰੀ ਆਤਮਾ ਬਚ ਜਾਵੇਗੀ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਮਹਾਰਾਜ ਜੀ ਕਹਿੰਦੇ ਜਿਹਵਾ ਇੱਕ ਹੈ ਤੇ ਤੇਰੇ ਵਿੱਚ ਗੁਣ ਅਨੇਕਾਂ ਹਨ। ਸਾਡੀ ਇੱਕ ਜਿਹਵਾ ਥੋੜੀ ਪੈ ਜਾਵੇ, ਸਾਡੀ ਇੱਕ ਜਿਹਵਾ ਤੇਰੇ ਗੁਣ ਗਾ ਕੇ ਥੱਕ ਜਾਵੇਗੀ, ਪਰ ਤੁਹਾਡੇ ਗੁਣਾਂ ਦੀ ਗਿਣਤੀ ਖਤਮ ਨਹੀਂ ਹੋਏਗੀ। ਇੰਨੇ ਗੁਣਾਂ ਨੂੰ ਪ੍ਰਮਾਤਮਾ ਵਿੱਚ ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਮਹਾਰਾਜ ਜੀ ਕਹਿੰਦੇ ਨਾਨਕ ਤੇਰੇ ਚਰਨੀ ਪੈਂਦਾ ਹੈ। ਮਹਾਰਾਜ ਜੀ ਕਹਿੰਦੇ ਤੇਰੇ ਚਰਨਾਂ ਦੀ, ਮਹਾਰਾਜ ਜੀ ਕਹਿੰਦੇ ਨਤਮਸਤਕ ਹੁੰਦੇ ਪਾਤਸ਼ਾਹ ਜੀ, ਉੱਥੇ ਸਾਨੂੰ ਜਾਚ ਦੱਸਦੇ ਹਨ। ਕਹਿੰਦੇ ਤੇਰੇ ਗੁਣ ਗਾਨਾ ਹਾਂ, ਸਦਾ ਹੀ ਤੇਰੀ ਚਰਨਾਂ ਚਰਨੀ ਪੈਂਦਾ ਹਾਂ। ਫਲ ਗੁਣ ਨਿਤ ਸਲਾਹੀਐ, ਜਿਸਨੂੰ ਤਿਲ ਨਾ ਤਮਾਏ। ਅਖੀਰਲੀ ਤੁਕ ਵਿੱਚ ਮਹਾਰਾਜ ਜੀ ਦ੍ਰਿੜ ਕਰਾ ਰਹੇ ਨੇ, ਕਹਿੰਦੇ ਫੱਗਣ ਦਾ ਮਹੀਨਾ ਫਲ ਗੁਣ ਨਿਤ, ਮਹਾਰਾਜ ਜੀ ਕਹਿੰਦੇ ਨਿੱਤੀ ਉਸ ਦੀ ਸਿਫਤ ਗਾਣੀ ਚਾਹੀਦੀ ਹੈ।
ਤੇ ਪਾਤਸ਼ਾਹ ਜੀ ਕਹਿੰਦੇ ਫਲ ਗੁਣ ਨਿਤ ਸਲਾਹੀਏ ਜਿਸ ਨੂੰ ਤਿਲ ਨਾ ਤਮਾਏ। ਮਹਾਰਾਜ ਜੀ ਕਹਿੰਦੇ ਅਸੀਂ ਭਾਵੇਂ ਜਿੰਨੀ ਮਰਜ਼ੀ ਉਹਦੀ ਸਿਫਤ ਕਰੀ ਜਾਈਏ, ਉਹਦੇ ਉਹਦੇ ਗੁਣ ਗਾਈ ਜਾਈਏ, ਪਰ ਉਹਨੂੰ ਕੋਈ ਫਰਕ ਨਹੀਂ ਹੈ। ਜਿਸ ਨੂੰ ਤਿਲ ਨਾ ਤਮਾਏ। ਮਹਾਰਾਜ ਜੀ ਕਹਿੰਦੇ ਉਹਦੇ ਅੰਦਰ ਤਿਲ ਜਿੰਨਾ ਵੀ, ਰਤੀ ਜਿੰਨਾ ਵੀ ਘਾਰ ਨਹੀਂ ਹੁੰਦਾ ਕਿ ਮੈਨੂੰ ਚੇਤਾ ਕਰਦੇ ਹਨ ਦੁਨੀਆ ਦੇ ਲੋਕ। ਕਹਿੰਦੇ ਉਹਨੂੰ ਇੱਕ ਤੋਲੀ ਹੈ ਪਰਮਾਤਮਾ ਜਿਹੜਾ ਜਿੰਨਾ ਮਰਜ਼ੀ ਕੋਈ ਉਹਦੀ ਉਸਤਤ ਕਰੇ, ਜਿੰਨਾ ਮਰਜ਼ੀ ਕੋਈ ਮਾੜਾ ਬੋਲੇ, ਉਹਨੂੰ ਕੋਈ ਫਰਕ ਨਹੀਂ ਹੈ ਹਰੀ ਨੂੰ। ਸਾਡਾ ਭਲਾ ਹੋਣਾ ਜਪ ਕੇ ਪਿਆਰਿਓ, ਜਦੋਂ ਉਹਨੂੰ ਜਪਾਂਗੇ ਧਿਆਵਾਂਗੇ ਸਾਡਾ ਭਲਾ ਹੋ ਸਕਦਾ। ਪਰਮਾਤਮਾ ਨੂੰ ਜਿੰਨਾ ਮਰਜ਼ੀ ਗਾਈ ਜਾਈਏ, ਜਿੰਨਾ ਮਰਜ਼ੀ ਉਹਨੂੰ ਮਾੜਾ ਬੋਲੀ ਜਾਈਏ, ਉਹ ਇੱਕ ਤੁੱਲ ਹੈ। ਜਿਸ ਨੂੰ ਤਿਲ ਨਾ ਤਮਾਏ। ਮਹਾਰਾਜ ਜੀ ਅਖੀਰਲੀ ਤੁਕ ਵਿੱਚ ਬੇਨਤੀ ਕਰਦੇ ਹਨ। ਇਹ ਇੱਥੇ ਸਮਾਪਤੀ ਹੁੰਦੀ ਹੈ ਬਾਰਾਂ ਮਹੀਨਿਆਂ ਦੀ। ਇਹ ਬਾਰ੍ਹਵਾਂ ਮਹੀਨਾ ਅਖੀਰਲਾ ਮਹੀਨਾ ਹੈ, ਜਿਸ ਦੇ ਵਿੱਚ ਮਹਾਰਾਜ ਜੀ ਅੱਗੇ ਸ਼ੁਕਰਾਨੇ ਦਾ ਸ਼ਬਦ ਉਚਾਰਨ ਕਰਦੇ ਹਨ। ਜਿਨ ਜਿਨ ਨਾਮ ਧਿਆਇਆ, ਮਹਾਰਾਜ ਜੀ ਬਚਨ ਕਰਦੇ ਹਨ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਸਿੱਖਿਆ ਮੰਨ ਕੇ ਨਾ ਉਹ ਨਾਮ ਨੂੰ ਧਿਆਉਣਾ ਕੀਤਾ, ਸੱਚੇ ਪਾਤਸ਼ਾਹ ਨੂੰ ਜਪਣਾ ਕੀਤਾ, ਉਹਨਾਂ ਦਾ ਕਾਰਜ ਮਹਾਰਾਜ ਜੀ ਕਹਿੰਦੇ ਸਫਲ ਹੋ ਗਿਆ, ਕਾਰਜ ਸੌਰ ਗਿਆ। ਤਿਨ ਕੇ ਕਾਜ ਸਰੇ। ਜਪਣ ਦੇ ਨਾਲ ਹੀ ਸੌਰਨਾ ਹੈ ਨਾ। ਜੇ ਗੱਲਾਂ ਕਰੀ ਜਾਵਾਂਗੇ, ਜਪਾਂਗੇ ਨਹੀਂ, ਧਿਆਵਾਂਗੇ ਨਹੀਂ, ਸੇਵਾ ਨਹੀਂ ਕਰਾਂਗੇ, ਸਿਮਰਨ ਨਹੀਂ ਕਰਾਂਗੇ, ਫਿਰ ਨਹੀਂ ਮਹਾਰਾਜ ਜੀ ਕਹਿੰਦੇ ਸੌਰ ਸਕਦਾ, ਫਿਰ ਅਧੂਰਾ ਛੱਡ ਕੇ ਚਲੇ ਜਾਵਾਂਗੇ। ਇਹ ਮਾਨਸ ਦੇ ਮਨੁੱਖਾ ਜਨਮ, ਇਹ ਕਾਰਜ ਜਿਹੜਾ ਅਧੂਰਾ ਸੀ ਕਈ ਯੋਜਨ ਸਾਲ, ਉਹਨੂੰ ਪੂਰਾ ਕਰਨ ਵਾਸਤੇ ਮਹਾਰਾਜ ਨੇ ਸਾਨੂੰ ਸਰੀਰ ਦਿੱਤਾ। ਪਾਤਸ਼ਾਹ ਜੀ ਕਹਿੰਦੇ ਜਿਨ੍ਹਾਂ ਨੇ ਧਿਆ ਕੇ ਕਾਰਜ ਪੂਰਾ ਕਰ ਲਿਆ, ਸਿਰੇ ਚਾੜ੍ਹ ਲਿਆ, ਹਰ ਗੁਰ ਪੂਰਾ ਅਰਾਧਿਆ ਦਰਗਹਿ ਸੱਚ ਖਰੇ। ਤੇ ਮਹਾਰਾਜ ਜੀ ਕਹਿੰਦੇ ਹਰੀ ਨੂੰ, ਗੁਰਪੂਰੇ ਨੂੰ ਅਰਾਧ ਲਿਆ ਜਿਨ੍ਹਾਂ ਨੇ, ਉਹ ਦਰਗਾਹ ਵਿੱਚ ਖਰੇ ਹਨ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਦਰਗਾਹ ਵਿੱਚ ਵੀ ਇੱਜ਼ਤ ਮਾਨ ਸਤਿਕਾਰ ਮਿਲਦਾ ਹੈ। ਸਰਬ ਸੁਖਾ ਨਿਧ ਚਰਨ ਹਾਰ ਭੌਜਲ ਬਿਖਮ ਤਰੇ। ਤੇ ਮਹਾਰਾਜ ਜੀ ਕਹਿੰਦੇ ਸਾਰੇ ਸੁੱਖ, ਸਰਬ ਸੁਖਾਂ ਨਿਧ ਚਰਨ ਹਾਰ, ਉਹਦੇ ਚਰਨਾਂ ਦੇ ਵਿੱਚ ਰਿੱਧੀਆਂ ਸਿੱਧੀਆਂ ਸਾਰੇ ਸੁੱਖ ਹਨ। ਮਹਾਰਾਜ ਜੀ ਕਹਿੰਦੇ ਇਸ ਭੌਜਲ ਤੋਂ, ਇਹ ਬਿਖਮ ਤੋਂ ਤਰ ਜਾਈਦਾ। ਮਹਾਰਾਜ ਜੀ ਕਹਿੰਦੇ ਹਰ ਬਖ ਭੌਜਲ ਬਿਖਮ ਤਰੇ। ਮਹਾਰਾਜ ਜੀ ਕਹਿੰਦੇ ਬਿਖਮ ਪੈਂਡੇ ਤੋਂ ਮਹਾਰਾਜ ਜੀ ਕਹਿੰਦੇ ਪਾਰ ਹੋ ਜਾਈਦਾ। ਪ੍ਰੇਮ ਭਗਤ ਤਿਨ ਪਾਈਆ ਵਿਖਿਆ ਨਾਹੀ ਜਰੇ। ਜਿਨ੍ਹਾਂ ਨੇ ਪ੍ਰੇਮਾ ਭਗਤੀ ਨੂੰ ਨਾਲ ਉਹਨੂੰ ਪ੍ਰਾਪਤ ਕਰ ਲਿਆ, ਪਾਤਸ਼ਾਹ ਜੀ ਕਹਿੰਦੇ ਵਿਖਿਆ ਰੂਪੀ ਮਾਇਆ ਜਿਹੜੀ ਹੈ ਨਾਹੇ ਜਰੇ, ਉਹਦਾ ਪ੍ਰਭਾਵ, ਉਹ ਜ਼ਹਿਰ ਦਾ ਪ੍ਰਭਾਵ, ਵਿਖਿਆ ਰੂਪੀ ਜ਼ਹਿਰ ਦਾ ਮਹਾਰਾਜ ਜੀ ਕਹਿੰਦੇ ਉਹ ਖਤਮ ਕਰ ਦਿੰਦਾ। ਉਹਦੀ ਪ੍ਰੇਮਾ ਭਗਤੀ ਅੰਦਰੋਂ ਨਿਰਮਲ ਕਰ ਦਿੰਦੀ ਏ। ਕੂੜ ਗਏ ਦੁਬਿਧਾ ਨਸੀ। ਇੱਥੇ ਵਿਸ਼ਰਾਮ ਹੁੰਦਾ ਵੀਰੀ, ਆਪਾਂ ਗਲਤ ਪੜ੍ਹ ਜਾਂਦੇ ਹਾਂ। ਦੁਬਿਧਾ ਨਸ ਨਸੀ, ਇੱਥੇ ਵਿਸ਼ਰਾਮ ਦੇਣਾ। ਜੇ ਕੂੜ ਗਏ ਦੁਬਿਧਾ ਨਸੀ, ਪੂਰਨ ਸੱਚ ਭਰੇ। ਮਹਾਰਾਜ ਜੀ ਕਹਿੰਦੇ ਖਤਮ ਹੋ ਜਾਂਦਾ ਕੂੜਾ ਜਿਹੜਾ ਨਾ ਇਕੱਠਾ ਕੀਤਾ, ਦੁਬਿਧਾ ਖਤਮ ਹੋ ਜਾਂਦੀ ਹੈ ਸਰੀਰ ਦੇ ਮਨ ਦੇ ਵਿੱਚੋਂ, ਸੈਂਸੇ ਖਤਮ ਹੋ ਜਾਂਦੇ, ਨਿਰਵਿੱਤ ਹੋ ਜਾਂਦੇ ਹਨ, ਨੱਸ ਜਾਂਦੇ ਨੇ। ਮਹਾਰਾਜ ਜੀ ਕਹਿੰਦੇ ਪੂਰਨ ਸੱਚ ਭਰੇ, ਪੂਰਨ ਤੌਰ ਤੇ ਜਦੋਂ ਅੰਦਰ ਸੱਚ ਪ੍ਰਗਟ ਹੁੰਦਾ ਹੈ, ਜਦੋਂ ਪੂਰਨ ਤੌਰ ਤੇ ਮਨੁੱਖ ਸੱਚੇ ਨਾਲ ਜੁੜਦਾ ਹੈ, ਸੱਚੇ ਪਾਤਸ਼ਾਹ ਜੀ ਦੀ ਬੰਦਗੀ ਕਰਦਾ ਹੈ ਤੇ ਉਹਦੇ ਗੁਣਾਂ ਨੂੰ ਧਾਰਨ ਕਰਦਾ, ਕਹਿੰਦੇ ਕੂੜਾ ਖਤਮ ਹੋ ਜਾਂਦਾ, ਕੂੜਾ ਸਾਫ਼ ਹੋ ਜਾਂਦਾ ਜਿਹੜਾ ਅੰਦਰ ਇਕੱਠਾ ਕੀਤਾ, ਦੁਬਿਧਾ ਦਾ ਨਾਸ ਹੋ ਜਾਂਦਾ। ਪਾਰ ਬ੍ਰਹਮ ਪ੍ਰਭ ਸੇਵੰਦੇ, ਮਨ ਅੰਦਰ ਇੱਕ ਧਰੇ। ਤੇ ਮਹਾਰਾਜ ਜੀ ਅਖੀਰਲੀਆਂ ਤੁਕਾਂ ਵਿੱਚ ਫਿਰ ਬੇਨਤੀ ਕਰਦੇ ਨੇ, ਕਹਿੰਦੇ ਪਾਰ ਬ੍ਰਹਮ ਪ੍ਰਭ ਸੇਵੰਦੇ, ਜਿਹੜੇ ਜਪਦੇ ਹਨ ਬ੍ਰਹਮ ਨੂੰ, ਮਨ ਅੰਦਰ ਇੱਕ ਧਰੇ, ਮਨ ਅੰਦਰ ਹਿਰਦੇ ਵਿੱਚ ਇੱਕ ਉਹਨੂੰ ਧਾਰਦੇ ਹਨ। ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। ਉਹਨਾਂ ਵਾਸਤੇ ਮਹਾਰਾਜ ਜੀ ਕਹਿੰਦੇ ਮਹਾ ਦਿਵਸ ਮੂਰਤ ਉਹ ਭਲਾ ਹੈ ਸਭ ਕੁਝ। ਕਹਿੰਦੇ ਉਹਨਾਂ ਲਈ ਦਿਨ, ਮਹੀਨਾ, ਮੂਰਤ ਜਪ ਕੇ ਭਲਾ ਹੋ ਜਾਂਦਾ ਹੈ। ਜਿਹੜੇ ਜਪਦੇ ਹਨ, ਸਦਾ ਉਹਦੇ ਦਰਸ਼ਨ ਕਰਦੇ ਹਨ, ਸਦਾ ਉਹਦੇ ਬਚਨ ਮੰਨਦੇ ਹਨ, ਉਹਨਾਂ ਲਈ ਕੋਈ ਮੂਹਰਤ ਕਢਾਉਣ ਦੀ ਲੋੜ ਨਹੀਂ, ਕੋਈ ਦਿਨ ਲਿਖਣ ਦੀ ਲੋੜ ਨਹੀਂ, ਕੋਈ ਸਮਾਂ ਮਾੜਾ ਚੰਗਾ ਨਹੀਂ, ਉਹਨਾਂ ਵਾਸਤੇ ਸਾਰਾ ਇੱਕ ਬਰਾਬਰ ਹੋ ਜਾਂਦਾ। ਜਿਸ ਕੋ ਨਦਰ ਕਰੇ, ਜਿਨ੍ਹਾਂ ਤੇ ਉਹਦੀ ਨਜ਼ਰ ਹੋ ਜਾਂਦੀ ਹੈ, ਉਹ ਮਹੀਨੇਵਾਰ ਥੋੜਾ ਦੇਖਦੇ ਹਨ। ਅਸੀਂ ਦੇਖਦੇ ਹਾਂ ਕਿ ਆਹ ਦਿਨ ਹੋਣਾ ਚਾਹੀਦਾ, ਅੱਜ ਵੀਰਵਾਰ ਹੈ, ਅੱਜ ਸ਼ੁੱਕਰਵਾਰ ਹੈ। ਇਹ ਮਨ 'ਚ ਸੈਂਸੇ ਸਾਡੇ ਆ ਜਾਂਦੇ ਹਨ, ਸਮੇਂ ਨੂੰ ਦੇਖੀ ਜਾਂਦੇ ਆ ਕਿ ਇੰਨਾ ਟਾਈਮ ਹੋ ਗਿਆ। ਬਹੁਤੇ ਲੋਕ ਵਹਿਮ ਕਰਦੇ ਆ, ਪਰ ਸੱਚੇ ਪਾਤਸ਼ਾਹ ਜੀ ਕਹਿੰਦੇ ਗੁਰਸਿੱਖ ਜਿਹੜਾ ਹੈ ਉਹਦੇ ਅੱਗੇ ਬੇਨਤੀ ਕਰੇ, ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰੇ, ਉਹਦੇ ਵਾਸਤੇ ਕੋਈ ਸਮਾਂ ਮੂਰਤ ਮਾੜਾ ਨਹੀਂ। ਜਿਹਦੇ ਤੋਂ ਉਹਦੀ ਨਜ਼ਰ ਹੋ ਜਾਂਦੀ ਹੈ, ਇੱਕ ਤੁੱਲ ਹੋ ਜਾਂਦਾ ਸਭ ਕੁਝ। ਨਾਨਕ ਮੰਗੇ ਦਰਸ ਦਾਨ, ਕਿਰਪਾ ਕਰੋ ਹਰੇ। ਫਿਰ ਮਹਾਰਾਜ ਜੀ ਬੇਨਤੀ ਕਰਦੇ ਨਾਨਕ, ਮਹਾਰਾਜ ਜੀ ਕਹਿੰਦੇ ਮੈਂ ਤਾਂ ਇਹੋ ਜਿਹੀ ਦਾਨ ਮੰਗਦਾ ਹਾਂ, ਇਹੀ ਦਾਤ ਮੰਗਦਾ, ਇਹੋ ਦਾਨ ਮੰਗਦਾ। ਦਰਸ ਕਿਹੜਾ ਦਾਨ? ਪਾਤਸ਼ਾਹ ਜੀ ਕਹਿੰਦੇ ਨਾਨਕ ਮੰਗੇ ਦਰਸ ਦਾਨ, ਤੇਰੇ ਦਰਸ਼ਨਾਂ ਦਾ ਦਾਨ ਪ੍ਰਾਪਤ ਹੋ ਜਾਵੇ, ਤੁਹਾਡੇ ਦਰਸ਼ਨ ਹੁੰਦੇ ਰਹਿਣ, ਤੁਸੀਂ ਇੱਕ ਅੱਖ ਦੇ ਝਮੱਕ ਨਾਲ ਵੀ ਸਾਡੇ ਤੋਂ ਓਹਲੇ ਨਾ ਹੋਵੋ। ਮਹਾਰਾਜ ਜੀ ਕਹਿੰਦੇ ਇਹੋ ਜਿਹੀ ਦਾਤ ਸਾਨੂੰ ਬਖਸ਼ਣਾ ਕਰੋ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇਹ ਬਾਰ੍ਹਵਾਂ ਮਹੀਨਾ, ਅਖੀਰਲਾ ਮਹੀਨਾ ਜਿਹਦੇ ਵਿੱਚ ਬਾਰਾਂ ਮਾਹ ਦੀ ਸਮਾਪਤੀ ਹੁੰਦੀ ਹੈ। ਇਹ ਬੇਨਤੀ ਦੇ ਸ਼ਬਦ ਮਹਾਰਾਜ ਜੀ ਅਖੀਰ ਤੇ ਅਰਜ਼ ਕਰਦੇ ਹਨ ਸੱਚੇ ਪਾਤਸ਼ਾਹ ਅੱਗੇ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੀ ਸੇਵਾ ਨਿਭਾਉਂਦੇ ਜੀ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ, ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਇਹ ਮਹੀਨਾ ਸਰਬੱਤ ਜੀਵਾਂ ਲਈ ਸੋਭਨੀਕ ਭਰਿਆ, ਭਾਗਾਂ ਭਰਿਆ ਬਤੀਤ ਕਰਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।